ਇਹ ਮਸਲਾ ਉਹਨਾਂ ਦੇ ਪੂਰਾ ਧਿਆਨ ਦੇ ਵਿੱਚ ਵਾ ਔਰ ਉਹਨਾਂ ਦੇ ਸੱਜੇ ਖੱਬੇ ਜਿਹੜੇ ਆ, ਉਹਨਾਂ ਦੇ ਹੀ ਕਹੇ ਕਾਰਨਾਮਾ ਵਾ, ਉਹਨਾਂ ਨੇ ਹੀ ਇਹ ਕਾਰਨਾਮਾ ਕੀਤਾ। ਅੰਦਰ ਤਹਿਸੀਲਦਾਰ, ਪਟਵਾਰੀ, ਆਰਸੀ ਨਾਲ, ਸਾਰਿਆਂ ਨਾਲ ਮਿਲ ਕੇ ਜਿਹੜਾ ਇਹ ਮਸਲਾ ਹੋਇਆ। ਦੇਖੋ, ਤੁਸੀਂ ਜਾਇਜ਼ ਕੰਮ ਕਰਾਉਣ ਜਾਓਗੇ ਨਾ, ਮੇਰੇ ਖਿਆਲ ਨਾਲ ਉਹ ਤੁਹਾਨੂੰ 6 ਮਹੀਨੇ ਜਾਂ ਸਾਲ ਲੱਗ ਜਾਣਾ। ਜਿਹੜਾ ਨਜਾਇਜ਼ ਕੰਮ ਆ, ਉਹ 2 ਦਿਨਾਂ 'ਚ ਹੋ ਰਿਹਾ ਵਾ। ਇਹ ਸਰਕਾਰ ਨੇ ਕਿਹੜਾ ਪ੍ਰੋਟੋਕੋਲ ਨਵਾਂ ਸ਼ੁਰੂ ਕੀਤਾ? ਲੋਕਤੰਤਰ ਦਾ ਘਾਣ ਕਰ ਰਹੇ ਆ। ਔਰ ਵਿਧਾਇਕ ਸਾਹਿਬ ਕਹਿ ਰਹੇ ਵੀ ਕੋਈ ਨਾ ਕਾਹੂ ਸੇ ਦੋਸਤੀ, ਨਾ ਕਾਹੂ ਸੇ ਬੈਰ। ਕੀ ਤੁਹਾਡੇ ਆਪਣੇ ਮਨ ਤੇ ਹੱਥ ਰੱਖ ਕੇ ਕਹੋ ਵੀ ਤੁਹਾਨੂੰ ਇਸ ਮਸਲੇ ਦਾ ਨਹੀਂ ਪਤਾ? ਹੈਂ? ਮੈਂ ਕਹਿੰਦਾ ਤੁਸੀਂ ਵੀ ਆਪਣੀ ਆਪਣੀਆਂ ਰਜਿਸਟਰੀਆਂ ਚੈੱਕ ਕਰਾ ਲਓ ਇੱਕ ਵਾਰੀ। ਹੈਂ? ਇਹ ਪੁਰਾਣੀਆਂ ਵੀ ਕਰ ਜਾਂਦੇ ਕਬਜ਼ੇ 'ਚ। ਸੋਨੀ ਦਾ ਨਾਮ ਹੈ ਜੀ, ਸੋਨੀ ਨੇ ਕਰਾਇਆ ਸਾਰਾ।
ਜੀ, ਜਸਵੀਰ ਸਿੰਘ ਤੇ ਮੇਰੇ ਹਸਬੈਂਡ ਤੇ ਅਜੇ ਸੂਰੀ ਇਕੱਠੇ।
ਕਿਹੜਾ ਮਹੱਲਾ ਆਪਣਾ?
ਹਾਂਜੀ।
ਮਹੱਲਾ ਕਿਹੜਾ?
ਆਕਾਸ਼ ਕਲੋਨੀ।
ਅੱਛਾ।
ਹਾਂਜੀ, ਹਸਬੈਂਡ ਤੇ ਅਜੇ ਸੂਰੀ ਇਕੱਠੇ ਜੋਬ ਕਰਦੇ ਸੀ ਤੇ ਇਕੱਠੇ ਕੰਮ ਕਰਦੇ ਸੀ ਪ੍ਰਾਪਰਟੀ ਦਾ, ਇਕੱਠੇ ਪ੍ਰਾਪਰਟੀ ਵੇਚਦੇ ਹੁੰਦੇ ਸੀਗੇ। ਫਿਰ ਮੈਂ ਜਦੋਂ ਤਹਿਸੀਲੇ ਗਈ ਵਸੀਅਤ ਕਰਾਉਣ, ਫਿਰ ਉੱਥੇ ਜਦੋਂ ਦੇਖਿਆ ਜਦ ਚੇਂਜਿੰਗ ਕੀਤੀ ਸੀਗੀ, ਫਿਰ ਮੈਂ ਵਿਕਾਸ ਭਾਜੀ ਨਾਲ ਸਾਰਿਆਂ ਨਾਲ ਗੱਲ ਕੀਤੀ, ਫਿਰ ਇਹਨਾਂ ਨੇ ਮੇਰੀ ਹੈਲਪ ਕੀਤੀ ਸਾਰੀ। ਹਾਂਜੀ।
ਹੋਰ ਕਿਸੇ ਨੇ ਤੁਹਾਨੂੰ ਪਰੇਸ਼ਾਨ ਕੀਤਾ ਇਸ ਵਾਰ?
ਹਾਂ, ਇੱਕ ਦੋ ਵਾਰੀ ਇਹਨਾਂ ਨੇ ਮੈਨੂੰ ਕੀਤਾ ਵੀ ਸੀਗਾ।
ਕਿਹਨਾਂ ਨੇ?
ਸੂਰੀ ਸਾਹਿਬ ਨੇ।
ਅੱਛਾ ਜੀ, ਸੂਰੀ ਸਾਹਿਬ ਕੌਣ?
ਹਾਂਜੀ, ਇਹਨਾਂ ਨੇ ਮੇਰੇ ਤੇ ਐਕਟਿਵਾ ਮਾਰਨ ਦੀ ਇੱਕ ਵਾਰੀ ਕੋਸ਼ਿਸ਼ ਕੀਤੀ ਸੀਗੀ।
ਅੱਛਾ ਜੀ।
ਹਾਂਜੀ। ਹਾਂ, ਮੁੜ ਕੇ ਨਹੀਂ ਇਹਨਾਂ ਨੇ ਮੇਰੇ ਨਾਲ ਗੱਲ ਕੀਤੀ।
ਕੋਈ ਪੁਲਿਸ ਰਿਪੋਰਟ ਜਾਂ ਕੁਛ ਕੀਤਾ ਅੱਗੇ?
ਨਹੀਂ, ਨਹੀਂ, ਇੱਦਾਂ ਦਾ ਨਹੀਂ ਕੁਛ।
ਕਾਰਵਾਈ ਕੋਈ ਨਹੀਂ ਕਰਾਈ?
ਮੈਂ ਕਾਰਵਾਈ ਕਰਾਈ ਸੀ।
ਤਹਿਸੀਲ 'ਚ ਕੀ ਹੋਇਆ ਤੁਹਾਡੇ ਨਾਲ?
ਹਾਂਜੀ।
ਤਹਿਸੀਲ 'ਚ ਗਏ, ਕੀ ਹੋਇਆ ਫਿਰ? ਤੁਸੀਂ ਆਪਣਾ ਕਾਗਜ਼ ਪੱਤਰ ਦਿਖਾਏ ਉੱਥੇ?
ਤਹਿਸੀਲ 'ਚ ਕੀ ਕੀ ਹੋਇਆ ਆਪਣੇ ਨਾਲ, ਉਹ ਦੱਸੋ।
ਤਹਿਸੀਲ 'ਚ ਜਦ ਅਸੀਂ ਕਰਾਉਣ ਗਏ ਤਾਂ ਚੇਂਜਿੰਗ ਜੀ ਕਰ ਦਿੱਤੀ ਸੀ। ਜਦ ਮੈਂ ਆਪਣੇ ਘਰ ਦੇ ਨਾਂ ਚੜਾਇਆ ਤਾਂ ਉਹਨਾਂ ਨੇ ਘਪਲਾ ਜਿਹਾ ਕਰ ਦਿੱਤਾ, ਧੱਕਾ ਕਰਨ ਲੱਗ ਪਏ। ਹਾਂਜੀ।
ਪਹਿਲਾਂ ਤੁਹਾਡਾ ਸਾਰਿਆਂ ਦਾ ਧੰਨਵਾਦ ਜੀ ਵੀ ਤੁਸੀਂ ਸਾਡੇ ਇੱਕ ਛੋਟੇ ਜਿਹੇ ਮੈਸੇਜ ਦੇ ਜਿਹੜਾ ਬਹੁਤ ਜਲਦ ਸਾਡੇ ਹੱਕਾਂ ਦੀ ਜਿਹੜੀ ਆਵਾਜ਼ ਆ ਚੱਕਣ ਲਈ ਇਕੱਠੇ ਹੁੰਦੇ ਹੋ। ਅੱਜ ਜਿਹੜਾ ਮੁੱਦਾ ਬੜਾ ਗੰਭੀਰ ਮੁੱਦਾ ਵਾ। ਪਿਛਲੇ ਦਿਨੀਂ ਕਾਫੀ ਸਮੇਂ ਤੋਂ ਇੱਕ ਤਹਿਸੀਲ ਦੇ ਵਿੱਚ ਇੱਕ ਸੁਖੀਆਬਾਦ ਦੇ ਅੰਦਰ ਜ਼ਮੀਨ ਸੀ 90 ਮਰਲੇ, ਜਿਹਦੇ ਵਿੱਚ ਦੋ ਭਾਈਵਾਲ ਸੀਗੇ 45-45 ਮਰਲੇ ਦੇ, ਜਿਹਦੇ ਵਿੱਚ ਜਸਵੀਰ ਨਾਮ ਦਾ ਲੜਕਾ, ਜਿਸ ਦੀ ਵਾਈਫ ਆਰਤੀ ਔਰ ਉਹਨਾਂ ਦੇ ਫਾਦਰ ਸਾਹਿਬ ਨਾਲ ਬੈਠੇ, ਉਹਨਾਂ ਦੀ ਬੇਟੀ ਆ, ਇਹਨਾਂ ਦੇ ਨਾਂ ਤੇ ਜਦੋਂ ਇਹਨਾਂ ਨੂੰ ਪਤਾ ਲੱਗਾ, ਇਹ ਵਸੀਅਤ ਕਰਾਉਣ ਲਈ ਉੱਥੇ ਐਪਲੀਕੇਸ਼ਨ ਦਿੱਤੀ, 45 ਮਰਲੇ ਉਹਦੇ ਨਾਂ ਤੇ, 45 ਮਰਲੇ ਉਹਦੇ ਨਾਂ ਤੇ। ਉਹਦੀ ਜਦੋਂ ਡੈਥ ਹੋ ਗਈ, ਉਸ ਤੋਂ ਬਾਅਦ ਜਦੋਂ ਅਸੀਂ ਵਸੀਅਤ ਇਹਨਾਂ ਦੇ ਨਾਂ ਤੇ ਕਰਾਉਣ ਲਈ ਐਪਲੀਕੇਸ਼ਨ ਦਿੱਤੀ ਤਾਂ ਇੰਤਕਾਲ ਚੜ੍ਹਾਉਣ ਲਈ ਦਿੱਤਾ, ਤਾਂ ਤਕਰੀਬਨ 2 ਮਹੀਨੇ ਸਾਨੂੰ ਲੱਗ ਗਏ। ਜਦੋਂ 2 ਮਹੀਨੇ ਬਾਅਦ ਅਸੀਂ ਉੱਥੇ ਜਾ ਕੇ ਇਹਦੀ ਫਰਦ ਦੀ ਕਾਪੀ ਕਢਾ ਰਹੇ ਹਾਂ ਤੇ ਸਾਨੂੰ ਪਤਾ ਲੱਗ ਰਿਹਾ ਵੀ ਜਿਹੜਾ ਸ਼ੁਭਮ ਨਾਮ ਦਾ ਦੂਸਰਾ ਲੜਕਾ ਸੀਗਾ, ਉਹਦੇ ਨਾਂ ਤੇ 85 ਮਰਲੇ ਔਰ ਜਸਵੀਰ ਦੇ ਨਾਂ ਤੇ 5 ਮਰਲੇ, ਜਿਹੜੀ ਅੰਦਰੋਂ ਹੇਰਾਫੇਰੀ ਕਰਕੇ। ਤੁਸੀਂ ਦੇਖੋ, ਥੋੜੇ ਦਿਨ ਹੀ ਪਹਿਲਾਂ ਆ, 2-4 ਦਿਨ ਪਹਿਲਾਂ ਤੁਸੀਂ ਮੀਡੀਆ ਸਾਰੇ ਵੀਰ ਮੇਰੇ ਉੱਥੇ ਇਕੱਠੇ ਸੀ ਤਹਿਸੀਲੇ, ਮਾਨਯੋਗ ਜਿਹੜੇ ਐਮਐਲਏ ਸਾਹਿਬ ਬ੍ਰਹਮ ਸ਼ੰਕਰ ਜਿੰਪਾ ਜੀ, ਉਹਨਾਂ ਨੇ ਇੱਕ ਖੁੱਲਾ ਦਰਬਾਰ ਲਾਇਆ ਵੀ ਤਹਿਸੀਲ ਦੇ ਅੰਦਰ ਕੀ ਕੀ ਹੋ ਰਿਹਾ, ਕੀ ਕੀ ਨਹੀਂ ਹੋ ਰਿਹਾ ਨਾ। ਕੀ ਇਹ ਮਸਲਾ ਉਹਨਾਂ ਦੇ ਧਿਆਨ ਦੇ ਵਿੱਚ ਨਹੀਂ ਹੈਗਾ? ਇਹ ਮਸਲਾ ਉਹਨਾਂ ਦੇ ਪੂਰਾ ਧਿਆਨ ਦੇ ਵਿੱਚ ਵਾ ਔਰ ਉਹਨਾਂ ਦੇ ਸੱਜੇ ਖੱਬੇ ਜਿਹੜੇ ਆ, ਉਹਨਾਂ ਦੇ ਹੀ ਕਹੇ ਕਾਰਨਾਮਾ ਵਾ, ਉਹਨਾਂ ਨੇ ਹੀ ਇਹ ਕਾਰਨਾਮਾ ਕੀਤਾ। ਅੰਦਰ ਤਹਿਸੀਲਦਾਰ, ਪਟਵਾਰੀ, ਆਰਸੀ ਨਾਲ ਸਾਰਿਆਂ ਨਾਲ ਮਿਲ ਕੇ ਜਿਹੜਾ ਇਹ ਮਸਲਾ ਹੋਇਆ। ਦੇਖੋ, ਤੁਸੀਂ ਜਾਇਜ਼ ਕੰਮ ਕਰਾਉਣ ਜਾਓਗੇ ਨਾ, ਮੇਰੇ ਖਿਆਲ ਨਾਲ ਉਹ ਤੁਹਾਨੂੰ 6 ਮਹੀਨੇ ਜਾਂ ਸਾਲ ਲੱਗ ਜਾਣਾ। ਜਿਹੜਾ ਨਜਾਇਜ਼ ਕੰਮ ਆ, ਉਹ 2 ਦਿਨਾਂ 'ਚ ਹੋ ਰਿਹਾ ਵਾ। ਇਹ ਸਰਕਾਰ ਨੇ ਕਿਹੜਾ ਪ੍ਰੋਟੋਕੋਲ ਨਵਾਂ ਸ਼ੁਰੂ ਕੀਤਾ? ਲੋਕਤੰਤਰ ਦਾ ਘਾਣ ਕਰ ਰਹੇ ਆ। ਔਰ ਵਿਧਾਇਕ ਸਾਹਿਬ ਕਹਿ ਰਹੇ ਵੀ ਕੋਈ ਨਾ ਕਾਹੂ ਸੇ ਦੋਸਤੀ, ਨਾ ਕਾਹੂ ਸੇ ਬੈਰ। ਕੀ ਤੁਹਾਡੇ ਆਪਣੇ ਮਨ ਤੇ ਹੱਥ ਰੱਖ ਕੇ ਕਹੋ ਵੀ ਤੁਹਾਨੂੰ ਇਸ ਮਸਲੇ ਦਾ ਨਹੀਂ ਪਤਾ? ਤੁਹਾਨੂੰ ਤਾਂ ਦੂਏ ਦਿਨ ਹੀ ਪਤਾ ਲੱਗ ਗਿਆ ਜਿਸ ਦਿਨ ਇੱਕ ਆਈ ਉੱਥੇ ਖੱਪ ਪਾਈ ਸੀਗੀ। ਫਿਰ ਜਿਹੜਾ ਇਹ ਕੰਮ ਉਹਨਾਂ ਨੇ, ਤਹਿਸੀਲਦਾਰ ਨੇ ਸਾਨੂੰ ਵਿਸ਼ਵਾਸਨ ਦਿੱਤਾ, ਜਿਹੜਾ ਭੀਮ ਸੈਨ ਹੈ, ਦੇਖੋ ਉਹਨਾਂ ਦੀ ਰਜ਼ਾ ਤੋਂ ਬਗੈਰ ਜਿਹੜਾ ਇਹ ਕੰਮ ਨਹੀਂ ਹੋ ਸਕਦਾ ਸੀ। ਅਸੀਂ ਜਿਹੜੀਆਂ ਐਪਲੀਕੇਸ਼ਨਾਂ ਸੀਐਮ ਸਾਹਿਬ ਨੂੰ, ਮਾਨਯੋਗ ਐਸਐਸਪੀ ਹੁਸ਼ਿਆਰਪੁਰ ਜੀ ਨੂੰ, ਡੀਸੀ ਸਾਹਿਬ ਨੂੰ, ਫਿਰ ਰੈਵਨਿਊ ਮਹਿਕਮੇ ਨੂੰ, ਵਿਜੀਲੈਂਸ ਨੂੰ, ਸਾਰਿਆਂ ਨੂੰ ਪਾਤੀਆਂ, ਆਨਲਾਈਨ ਹੋ ਗਈਆਂ। ਔਰ ਅੱਜ 2 ਮਹੀਨੇ ਤੋਂ ਤਕਰੀਬਨ ਉੱਪਰ ਹੋ ਗਿਆ ਵੀ ਜਿਹੜੀ ਇਨਕੁਆਰੀ ਹੈ ਡੀਐਸਪੀ ਸਤਨਾਮ ਸਿੰਘ ਜੀ, ਜਿਹੜੇ ਵੂਮਨ ਵਿੰਗ ਦੇ ਵਿੱਚ ਵਹਿੰਦੇ ਆ, ਉਹਨਾਂ ਦੇ ਕੋਲ ਚੱਲ ਰਹੀ ਹੈ। ਅਸੀਂ ਐਪਲੀਕੇਸ਼ਨ ਤਾਂ ਦਿੱਤੀ ਤੁਹਾਨੂੰ, ਅੱਜ ਆਹ ਤੁਹਾਨੂੰ ਦਾ ਦਿਖਾਣਾ ਹੈ। ਇਹ ਐਪਲੀਕੇਸ਼ਨ ਦਿੱਤੀ ਅਸੀਂ 13/9/2025 ਦੀ ਔਰ ਅਸੀਂ ਸਾਰੇ ਡਾਕੂਮੈਂਟਸ ਨਾਲ ਲਾਏ ਪਏ ਆ ਵੀ ਜਿਹੜੇ ਜਿਹੜੇ ਜਿੱਦਾਂ ਜਿੱਦਾਂ ਫਰਦਾਂ, ਇਹ ਇੰਤਕਾਲ ਜਿਹੜਾ ਪਹਿਲਾਂ ਜਸਵੀਰ ਦੇ ਨਾਂ ਤੇ ਬੋਲਦਾ ਸੀ, ਬਾਅਦ ਚੋਂ ਕਿੱਦਾਂ ਸ਼ੁਭਮ ਦੇ ਨਾਂ ਤੇ ਹੋਇਆ। ਉਸ ਤੋਂ ਬਾਅਦ ਦੁਬਾਰਾ ਇਹਨਾਂ ਨੇ ਚਲੋ ਇੱਕ ਕੰਮ ਕੀਤਾ ਵੀ ਇਹਨਾਂ ਨੇ ਸਾਨੂੰ ਆਸ਼ਵਾਸਨ ਦੇ ਕੇ ਜਿਹੜਾ ਆਰਤੀ ਦੇ ਔਰ ਉਹਦੇ ਪਰਿਵਾਰ ਦੇ ਨਾਂ ਤੇ ਜਿਹੜਾ ਵਸੀਅਤ ਇੰਤਕਾਲ ਕਰਤੀ। ਪਰ ਮਸਲਾ ਗੱਲ ਇਹ ਆ ਸਵਾਲ ਇਹ ਚੱਕਿਆ ਜਾਂਦਾ ਵੀ ਬਦਲਾਅ ਦਾ ਨਾਂ ਤਾਂ ਲੈਂਦੇ ਇਹ। ਇਹ ਬਦਲਾਅ ਕਿਹੜਾ ਕਰਦੇ? ਤਹਿਸੀਲ ਦੇ ਅੰਦਰ ਜਿਹੜੇ ਪੇਪਰ, ਉਹਨਾਂ ਦਾ ਬਦਲਾਅ ਕਰਦੇ।
ਸਰ, ਜਿਹੜੀ ਓਰੀਜਨਲ ਵਸੀਅਤ ਸੀ, ਉਹ ਕਿਹਦੇ ਕੋਲ ਸੀਗੀ?
ਹਾਂਜੀ।
ਓਰੀਜਨਲ ਵਸੀਅਤ ਜਿਹੜੀ ਹੋਈ ਆ, ਉਹ ਕਿਹਦੇ ਕੋਲ ਸੀਗੀ?
ਹਾਂਜੀ। ਹੁਣ ਸਾਡੇ ਕੋਲ ਆ।
ਅੱਛਾ।
ਹੁਣ ਇਹਨਾਂ ਦੇ ਕੋਲ ਆ ਪਰਿਵਾਰ ਕੋਲ।
ਤੇ ਉਹਨਾਂ ਫੋਟੋ ਕਾਪੀ ਦਾ ਤੇ ਕਰਤਾ ਪਹਿਲਾਂ ਉਹਨਾਂ ਨੇ।
ਉਹੀ ਤਾਂ ਸਰ ਸਵਾਲ ਆ ਸਾਡਾ, ਉਹੀ ਤਾਂ ਸਾਡਾ ਕੁਐਸਚਨ ਆ। ਅਸੀਂ ਡੀਐਸਪੀ ਸਾਹਿਬ ਨੂੰ ਇਹੀ ਤਾਂ ਗੱਲ ਕਹਿੰਦੇ ਪਏ ਵੀ ਕਾਗਜ਼ ਹੋਏ ਕਿੱਦਾਂ ਚੇਂਜ?
ਲੱਗਦਾ ਮਿਲੀ ਭੁਗਤ ਨਾਲ।
ਮਿਲੀ ਭਗਤ ਸਰ, ਦੇਖੋ, ਹਰੇਕ ਦੀ ਮਿਲੀ ਭਗਤ, ਥੱਲੇ ਤੋਂ ਲੈ ਕੇ ਉੱਪਰ ਤੱਕ, ਸੰਤਰੀ ਤੋਂ ਲੈ ਕੇ ਮੰਤਰੀ ਤੱਕ।
ਹੁਣ ਸਰ ਕੀ ਚਾਹੁੰਦੇ? ਕੀ ਚਾਹੁੰਦੇ ਤੁਸੀਂ ਹੁਣ?
ਸਾਡਾ ਸਵਾਲ ਇਹੀ ਆ ਵੀ ਉਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ, ਇਹਨਾਂ ਦਾ ਹੱਕ ਇਹਨਾਂ ਦੇ ਕੋਲ ਰਹਿਣਾ ਚਾਹੀਦਾ। ਔਰ ਸਾਨੂੰ ਸੂਤਰਾਂ ਰਾਹੀਂ ਇਹ ਵੀ ਜਾਣਕਾਰੀ ਮਿਲੀ ਵੀ ਇਹ ਬੰਦੇ ਜਿਹੜੇ ਆ, ਪੰਜ ਸੱਤ ਜਣੇ ਹੈਗੇ ਆ, ਇਹ ਕੋਈ ਜੇਲ੍ਹ 'ਚ ਗੈਂਗਸਟਰਾਂ ਦੇ ਨਾਲ ਲਿੰਕ ਕਰਕੇ ਕੋਈ ਜਾਨੀ ਮਾਲੀ ਨੁਕਸਾਨ ਵੀ ਪਹੁੰਚਾ ਸਕਦੇ ਆ। ਉਹ ਅਸੀਂ ਮਾਨਯੋਗ ਐਸਐਸਪੀ ਸਾਹਿਬ ਨੂੰ ਅਸੀਂ ਜਿਹੜਾ ਲਿਖਤ 'ਚ ਨਾਮ ਉਹਨਾਂ ਦੇ ਦੇ ਦੇਣੇ ਆ। ਅਗਰ ਕੱਲ੍ਹ ਨੂੰ ਸਾਨੂੰ ਚ ਇੱਥੇ ਕਿਸੇ ਨੂੰ ਵੀ ਜਾਂ ਇਸ ਲੜਕੀ ਦੇ ਪਰਿਵਾਰ ਨੂੰ, ਸਾਨੂੰ ਕਿਸੇ ਨੂੰ ਵੀ ਕੋਈ ਜਾਨੀ ਮਾਲੀ ਨੁਕਸਾਨ ਹੁੰਦਾ, ਤਾਂ ਉਹਦੇ ਜ਼ਿੰਮੇਵਾਰ ਇਹੀ ਬੰਦੇ ਹੋਣਗੇ। ਔਰ ਗੱਲ ਕਰੀਏ ਡੀਐਸਪੀ ਸਾਹਿਬ ਦੀ, ਡੀਐਸਪੀ ਸਾਹਿਬ ਕਹਿੰਦੇ ਸਮਝੌਤਾ ਕਰ ਲਓ। ਕਿਸ ਚੀਜ਼ ਦਾ ਸਮਝੌਤਾ ਕਰ ਲਈਏ ਅਸੀਂ? ਲਗਾਤਾਰ 2 ਮਹੀਨੇ ਹੋ ਗਏ, ਅਸੀਂ ਰੋਜ਼ ਜਾ ਰਹੇ ਹਾਂ, ਡੀਐਸਪੀ ਸਾਹਿਬ ਨੂੰ ਫੋਨ ਕਰ ਰਹੇ ਹਾਂ, ਫੋਨ ਨਹੀਂ ਚੱਕਦੇ ਕਦੀ। ਬਸ ਬ੍ਰਦਰ ਮੈਂ ਇੱਧਰ ਆ ਗਿਆ, ਮੈਂ ਬ੍ਰਦਰ ਉੱਧਰ ਆ ਗਿਆ।
ਸਮਝੌਤੇ ਦਾ ਜਿਹੜਾ ਕਹਿ ਰਹੇ ਮਤਲਬ ਪੋਲੀਟੀਕਲ
ਸਮਝੌਤਾ ਕਿਸ ਚੀਜ਼ ਦਾ? ਸਰਕਾਰੀ ਕਾਗਜ਼ਾਂ ਦੇ ਨਾਲ, ਸਰਕਾਰੀ ਕਾਗਜ਼ਾਂ ਦੇ ਨਾਲ ਛੇੜਖਾਨੀ, ਇਹ ਸਮਝੌਤਾ ਕਰਨਾ ਵਾ?
ਨਹੀਂ ਲੱਗਦਾ ਪੋਲੀਟੀਕਲ ਪ੍ਰੈਸ਼ਰ ਜਿਹਦੇ ਕਰਕੇ
ਸਰ, ਪੋਲੀਟੀਕਲ ਪ੍ਰੈਸ਼ਰ ਜੀ, ਮੈਂ ਤੁਹਾਨੂੰ ਦੱਸਦਾ, ਜਿਹੜਾ ਵਿੱਚ ਇੱਕ ਲੜਕਾ ਆਰਸੀ ਆ, ਕਲਰਕ ਜਿਹੜਾ ਵਾ, ਉਹ ਕਹਿੰਦਾ ਵੀ ਮੇਰੇ ਕੋਲ ਇੱਕ ਬੰਦਾ ਸ਼ਖਸ ਆਇਆ ਵਿਧਾਇਕ ਦਾ, ਵਿਧਾਇਕ ਜੀ ਨਾਲ ਮੇਰੇ ਫੋਨ ਤੇ ਗੱਲ ਕਰਾਈ, ਉਹਨਾਂ ਨੇ ਕਿਹਾ ਕੰਮ ਦੇਖ ਲੈ ਯਾਰ ਕੀ ਕਰਨਾ ਕਰ ਦੇ। ਕਹਿੰਦਾ ਮੈਂ ਉਹਦੇ ਕਹੇ ਤੇ ਕਰ ਦਿੱਤਾ। ਮੈਂ ਹੁਣ ਨਾ ਇਨਡਾਇਰੈਕਟਲੀ ਨਹੀਂ ਲੈ ਸਕਦਾ ਨਾ।
ਪਤਾ ਹੀ ਹੋਊਗਾ ਆਰਸੀ ਨੂੰ ਵੀ ਗਲਤ ਕੰਮ ਹੈ ਇਹ।
ਹਾਂ, ਨੈਚੁਰਲੀ ਗੱਲ ਆ। ਦੇਖੋ, ਬਿਨਾਂ ਪੈਸੇ ਤੋਂ ਜਾਂ ਕਿਸੇ ਲਾਲਚ ਤੋਂ ਤਾਂ ਕੰਮ ਇਹ ਹੋਇਆ ਨਹੀਂ ਹੈਗਾ। ਕੋਈ ਕੰਮ ਛੋਟਾ ਤਾਂ ਹੈ ਨਹੀਂ। ਦੇਖੋ, ਰਿਕਾਰਡ ਦੇ ਵਿੱਚੋਂ ਪਹਿਲਾ ਪੇਜ ਹੀ ਚੇਂਜ ਕਰ ਸੱਟਿਆ, ਉਹ ਕਿੱਦਾਂ ਹੋਇਆ? ਤਹਿਸੀਲਦਾਰ ਜਿਹੜੇ ਭੀਮ ਸੈਨ ਜੀ, ਉਹ ਕਹਿੰਦੇ ਮੈਨੂੰ ਪਤਾ ਨਹੀਂ। ਯਾਰ, ਤੁਹਾਡਾ ਉੱਥੇ ਜਿਹੜਾ ਉਹ ਲੱਗਦਾ ਅੰਗੂਠਾ, ਉਹ ਤੋਂ ਬਗੈਰ ਤਾਂ ਹੋ ਹੀ ਨਹੀਂ ਸਕਦਾ। ਤੇ ਕਿੱਦਾਂ ਹੋਇਆ? ਕੀ ਡੀਐਸਪੀ ਸਾਹਿਬ ਨੇ ਅਜੇ ਤੱਕ ਉਹਨੂੰ ਪਟਵਾਰੀ ਨੂੰ, ਉਹਨੂੰ ਆਰਸੀ ਨੂੰ, ਤਹਿਸੀਲਦਾਰ ਨੂੰ ਬੁਲਾ ਕੇ ਇੱਕ ਵਾਰ ਵੀ ਪੁੱਛਿਆ ਵੀ ਤੂੰ ਇਹ ਕੰਮ ਹੋਇਆ ਕਿੱਦਾਂ ਵਾ? ਰੋਜ਼ ਹੀ ਸਾਨੂੰ ਇੱਕ ਹੀ ਗੱਲ, ਲੋਲੀਪੌਪ ਦੇ ਕੇ ਤੋਰ ਦਿੰਦੇ। ਇਹ ਕਿਹੜੀ ਸਰਕਾਰ ਆ ਗਈ ਯਾਰ? ਇਦਾਂ ਦੇ ਇਹਨਾਂ ਨੇ ਪਤਾ ਨਹੀਂ ਕਿੰਨੇ ਕੁ ਘਪਲੇ ਕੀਤੇ ਹੋਣੇ। ਇੱਕ ਤਾਂ ਸਾਡੇ ਨਾਲ ਹੀ ਹੋ ਗਿਆ। ਇਹਦਾ ਮਤਲਬ ਤਹਿਸੀਲ ਦੇ ਅੰਦਰ 100% ਚੋਰ ਬਜ਼ਾਰੀ ਚੱਲਦੀ ਪਈ ਹੈ।
ਕੀ ਮੰਗ ਕਰਦੇ ਹੋ?
ਸਾਡੀ ਮੰਗ ਇਹ ਹੈ ਵੀ ਜੇ 2 ਦਿਨਾਂ ਦੇ ਅੰਦਰ ਇਹਨਾਂ ਤੇ ਪਰਚਾ ਦਰਜ ਨਹੀਂ ਹੁੰਦਾ, ਇਹਨਾਂ ਬੰਦਿਆਂ ਦੇ, ਤਹਿਸੀਲਦਾਰ ਤੇ, ਤਹਿਸੀਲਦਾਰ ਦੇ ਸਾਥੀਆਂ ਤੇ ਔਰ ਸ਼ੁਭਮ ਤੇ, ਅਗਰ 2 ਦਿਨਾਂ ਦੇ ਅੰਦਰ ਪਰਚਾ ਨਹੀਂ ਹੁੰਦਾ, ਆਪਾਂ ਚੰਡੀਗੜ੍ਹ ਜਾ ਕੇ ਪ੍ਰੈਸ ਕਾਨਫਰੰਸ ਦੇ ਕਰਕੇ ਸੀਐਮ ਸਾਹਿਬ ਦੇ ਧਿਆਨ ਦੇ ਵਿੱਚ ਲਿਆਵਾਂਗੇ ਵੀ ਹੁਸ਼ਿਆਰਪੁਰ ਜ਼ਿਲ੍ਹੇ ਦਾ ਹਾਲ ਕੀ ਆ। ਔਰ ਮੇਰੀ ਤੁਹਾਡੇ ਮਾਧਿਅਮ ਤੋਂ ਇੱਕ ਅਪੀਲ ਵਾ ਸ਼ਹਿਰ ਵਾਸੀਆਂ ਨੂੰ ਵੀ ਜਿਹੜੇ ਬੰਦੇ ਹੈਗੇ ਆ ਇਹ, ਜਿਨ੍ਹਾਂ ਨੇ ਜੇ ਕਲੋਨੀਆਂ ਲੋਕਾਂ ਦੀਆਂ ਕੱਟ ਕੇ ਵੇਚਦੇ, ਇਹਨਾਂ ਕੋਲ ਜਿਨ੍ਹਾਂ ਨੇ ਵੀ ਪਲਾਟ ਲਏ ਔਰ ਸ਼ਹਿਰ ਦੇ ਜਿੰਨੇ ਵਾਸੀ ਵੀ ਆ, ਜਿਹੜੇ ਇੱਥੇ ਦੇ ਲੋਕ ਵਾ, ਉਹ ਵੀ ਆਪਣੀ ਆਪਣੀਆਂ ਰਜਿਸਟਰੀਆਂ ਇੱਕ ਵਾਰ ਜ਼ਰੂਰ ਚੈੱਕ ਕਰਾ ਲੈਣ।
ਸਰ, ਆਪਣੇ ਜਿਹੜੀ
ਕਿਤੇ ਹੋਣਾ ਹੋਵੇ ਵੀ ਉਹਨਾਂ ਦੀਆਂ ਵੀ ਰਜਿਸਟਰੀਆਂ ਚੇਂਜ ਹੋ ਗਈਆਂ ਹੋਣ।
ਸਰ, ਵਸੀਅਤ ਜਿਹੜੀ ਹੈਗੀ ਆ, ਦੋਨਾਂ ਬੱਚਿਆਂ ਦੇ ਨਾਂ ਸੀ ਪਹਿਲਾਂ ਅੱਧੋ ਅੱਧ?
ਪਹਿਲਾਂ ਦੇਖੋ, ਜਿਹੜੀ ਰਜਿਸਟਰੀ ਸੀ ਦੋ ਜਣਿਆਂ ਦੇ ਨਾਂ ਤੇ ਸੀ, ਸ਼ੁਭਮ ਔਰ ਜਸਵੀਰ ਦੇ ਨਾਂ ਤੇ। ਜਦੋਂ ਜਸਵੀਰ ਦੀ ਡੈਥ ਹੋ ਗਈ, ਉਸ ਤੋਂ ਬਾਅਦ ਜਿਹੜੀ ਵਸੀਅਤ ਉਹ ਪਰਿਵਾਰ ਦੇ ਨਾਂ ਤੇ ਚੜ੍ਹ ਗਈ। ਤੇ ਇਹੀ ਮੰਗ ਸੀ ਕਿ ਹੋਰ ਤਾਂ ਕੋਈ ਮੰਗ ਨਹੀਂ ਸੀ ਵੀ ਜੋ ਬਣਦਾ ਹੱਕ, ਇਕੱਠੇ ਕੰਮ ਕਰਦੇ ਸੀ, ਵਪਾਰ ਕਰਦੇ ਸੀ। ਪਰ ਸ਼ੁਭਮ ਕਿੱਦਾਂ ਕਰਾ ਗਿਆ? ਪਰ ਜਿਹੜਾ ਸਾਨੂੰ ਅੰਦਰੋਂ ਸੂਤਰਾਂ ਤੋਂ ਪਤਾ ਵੀ ਜੇ ਸ਼ੁਭਮ ਤਾਂ ਉੱਥੇ ਪਹੁੰਚਿਆ ਹੀ ਨਹੀਂ।
ਅੱਛਾ ਜੀ।
ਉੱਥੇ ਗਏ ਇਹ ਵਿਧਾਇਕ ਦੇ ਜਿਹੜੇ ਸੱਜੇ ਖੱਬੇ ਆ। ਉਹ ਹੁਣ ਵਿਧਾਇਕ ਸਾਹਿਬ ਨੂੰ ਪੁੱਛੋ ਤੁਸੀਂ। ਮੇਰੀ ਤੁਹਾਡੇ ਰਾਹੀਂ ਮਾਧਿਅਮ ਤੋਂ ਇੱਕ ਬੇਨਤੀ ਆ, ਵਿਧਾਇਕ ਸਾਹਿਬ ਗੱਲਾਂ ਬਹੁਤ ਵੱਡੀਆਂ ਵੱਡੀਆਂ ਕਰਦੇ, ਨਾ ਕਾਹੂ ਸੇ ਦੋਸਤੀ, ਨਾ ਕਾਹੂ ਸੇ ਬੈਰ। ਤੁਹਾਨੂੰ ਕੀ ਗੱਲ ਪਤਾ ਹੀ ਨਹੀਂ ਹੈਗਾ ਵੀ ਇਹ ਕੰਮ ਕੀਤਾ ਕਿਹਨੇ ਆ? ਤੁਸੀਂ ਝੂਠ ਬੋਲਣ 'ਚ ਇੰਨੇ ਮਾਹਿਰ ਹੋ ਗਏ ਵੀ ਲੋਕਾਂ ਨੂੰ ਬੇਵਕੂਫ ਬਣਾ ਰਹੇ ਆ ਤੁਸੀਂ।
ਸਰ।
ਇਸ ਕਰਕੇ ਸਾਡੀ ਮੰਗ ਵਾ, ਜੇ 2 ਦਿਨਾਂ 'ਚ ਪਰਚਾ ਨਹੀਂ ਹੁੰਦਾ, ਅਸੀਂ ਇੱਥੋਂ ਆਪਣੇ ਸਾਥੀਆਂ ਸਮੇਤ ਚੰਡੀਗੜ੍ਹ ਜਾਵਾਂਗੇ। ਪ੍ਰੈਸ ਕਲੱਬ ਸਾਡੀ ਉੱਥੇ ਗੱਲ ਹੋ ਗਈ ਹੈ, ਬੁੱਕ ਕਰਾ ਕੇ ਉੱਥੇ ਪ੍ਰੈਸ ਕਰਾਂਗੇ, ਤਾਂ ਕਿ ਜਿਹੜੀਆਂ ਸਾਡੀ ਪਹਿਲਾਂ ਤੁਹਾਡੇ ਮਾਧਿਅਮ ਤੋਂ ਸਾਡੀ ਜਿਹੜੀ ਗੱਲ ਉਹਨਾਂ ਤੱਕ ਪਹੁੰਚਣੀ ਚਾਹੀਦੀ। ਇੰਟੈਲੀਜੈਂਸੀ ਹੈਗੀ ਹੈ ਇੱਥੇ ਖੜੀ, ਉਹਨਾਂ ਦੇ ਮਾਧਿਅਮ ਤੋਂ ਉੱਥੇ ਗੱਲ ਪਹੁੰਚਣੀ ਚਾਹੀਦੀ ਔਰ ਇਹ ਹਰ ਹਾਲ 'ਚ ਸੀਐਮ ਸਾਹਿਬ ਦੇ ਧਿਆਨ 'ਚ ਹੋਈ ਪਹੁੰਚਾਵਾਂਗੇ। ਔਰ ਜਿਸ ਦਿਨ ਸੀਐਮ ਸਾਹਿਬ ਹੁਸ਼ਿਆਰਪੁਰ ਆਉਗੇ, ਉਸ ਦਿਨ ਸਾਡੀ ਬੇਨਤੀ ਇੰਟੈਲੀਜੈਂਸੀ ਨੂੰ ਵੀ, ਸੀਆਈਡੀ ਨੂੰ ਵੀ, ਸਾਡੀ ਉਹਨਾਂ ਨਾਲ ਜਾਂ ਮੀਟਿੰਗ ਕਰਾਈ ਜਾਵੇ, ਨਹੀਂ ਤਾਂ ਅਸੀਂ ਵਿਰੋਧ ਕਰਕੇ ਉਹਨਾਂ ਨੂੰ ਰੋਕਾਂਗੇ। ਉਹ ਰੋਕ ਕੇ ਉਹਨਾਂ ਨੂੰ ਇਹਨਾਂ ਦੇ ਧਿਆਨ ਦੇ ਵਿੱਚ ਜਿਹੜੀ ਹੈ ਤਹਿਸੀਲ ਦੇ ਅੰਦਰ ਅੱਜ ਘਪਲੇ ਚੱਲਦੇ ਪਏ ਆ ਔਰ ਬਹੁਤ ਵੱਡੇ ਮਾਧਿਅਮ ਤੇ ਆ। ਮੈਂ ਤੁਹਾਨੂੰ ਦੱਸਦਾ ਵੀ ਮੈਂ 15 ਦਿਨ ਉੱਥੇ ਰਿਹਾ ਤਹਿਸੀਲ 'ਚ, ਉੱਥੋਂ ਸਾਨੂੰ ਪਤਾ ਲੱਗ ਰਿਹਾ ਵੀ ਕੀ ਕੀ ਹੋ ਸਕਦਾ। ਜੇ ਤੁਸੀਂ ਜਾ ਕੇ ਇੱਕ ਵਾਰੀ ਛਾਣਬੀਣ ਕਰੋ ਨਾ, ਤਾਂ ਕਈ ਕੁਛ ਹੀ ਨਿਕਲਿਆ ਨਾ ਵਾ। ਇਹ ਪਲਾਟ ਦੀ ਰਜਿਸਟਰੀ ਇੱਥੇ ਦੀ ਕਰਾਉਂਦੇ, ਮੁੜ ਕੇ ਬਾਅਦ ਚ ਉਹਨੂੰ ਦੱਸਦੇ ਕੋਈ ਹੋਰ ਵਾ, ਪੈਸੇ ਹੋਰ ਮਹਿੰਗੇ ਲੈ ਲੈਂਦੇ, ਪਲਾਟ ਮੁੜ ਕੇ ਸਸਤਾ ਦਿੰਦੇ। ਜੇ ਇਹਨਾਂ ਬੰਦਿਆਂ ਦੇ 2 ਦਿਨਾਂ 'ਚ ਕਾਰਵਾਈ ਨਹੀਂ ਹੋਈ, ਤਾਂ ਜਿਹੜਾ ਅਸੀਂ ਅਗਲਾ ਸਟੈਪ ਜਿਹੜਾ ਚੰਡੀਗੜ੍ਹ ਸੀਐਮ ਹਾਊਸ ਪਹੁੰਚ ਕੇ
ਸਰ, ਮਾਨਯੋਗ ਹਾਈ ਕੋਰਟ 'ਚ ਵੀ ਰਿਟ ਪਾਉਂਗੇ ਇਹਦੇ ਬਾਰੇ?
ਸਰ ਦੇਖੋ, ਜੇ ਸਾਡੀ ਸੁਣਵਾਈ ਨਹੀਂ ਹੋਊਗੀ, ਅਸੀਂ ਹਰ ਮਾਧਿਅਮ ਚਲਾਂਗੇ, ਅਸੀਂ ਕੋਰਟ ਤੱਕ ਵੀ ਜਾਵਾਂਗੇ, ਹਾਈ ਕੋਰਟ, ਸੁਪਰੀਮ ਕੋਰਟ, ਜਿੱਥੇ ਤੱਕ ਹੋਵੇ। ਇਹਨਾਂ ਦੇ ਕਾਨੂੰਨੀ ਕਾਰਵਾਈ ਕਰਾਉਣਾ ਹੀ ਮਕਸਦ। ਧੰਨਵਾਦ ਜੀ।
ਸੀ ਤਹਿਸੀਲ ਦਾ ਲੈ ਕੇ ਉਹਦੇ ਤੁਹਾਡਾ ਨਾਮ ਸ਼ਰੇਆਮ ਲੈ ਰਹੇ ਕਿ ਵਿਧਾਇਕ ਦੇ ਖਾਸ ਬੰਦਿਆਂ ਨੇ ਕਿਹਾ ਕਿ ਤਹਿਸੀਲਦਾਰ ਕੋਲੋਂ ਪਰਚੇ ਪੜਵਾ ਕੇ ਉਹ ਜ਼ਮੀਨ ਦਾ ਹੇਰਾਫੇਰੀ ਕੀਤੀ ਗਈ।
ਮੈਂ ਉਸ ਦਿਨ
ਉਹਦੀ ਦਰਖਾਸਤ ਕਹਿੰਦੇ ਦੇ ਦਿੱਤੀ ਗਈ ਹੈ, ਪਰ ਉਹ ਕਾਰਵਾਈ ਨਹੀਂ ਹੋਣ ਦਿੰਦੇ।
ਵਿਕਾਸ ਹੰਸ ਜੀ ਨੂੰ, ਜਿੰਨੇ ਬੰਦੇ ਵੀ ਉੱਥੇ ਗਏ, ਉਹਨਾਂ ਨੇ ਇੱਕ ਗੱਲ ਬੜੀ ਕਲੀਅਰਲੀ ਕਹਿਣੀ ਚਾਹਨਾ, ਸਿਰਫ ਅੱਜ ਨਹੀਂ ਕਹਿ ਰਿਹਾ, ਮੇਰੀ ਫੇਸਬੁੱਕ ਦੇ ਉੱਤੇ ਵੀ ਗੱਲ ਪਈ ਹੋਈ ਹੈ। ਔਰ ਜਦੋਂ ਮੈਨੂੰ ਲੋਕਾਂ ਨੇ ਹੁਸ਼ਿਆਰਪੁਰ ਦੇ ਨੇ ਨੁਮਾਇੰਦਗੀ ਦਿੱਤੀ ਸੀ ਔਰ ਉਦੋਂ ਮਿਨਿਸਟਰ ਵੀ ਰਿਹਾ, ਮੈਂ ਇੱਕ ਫੇਸਬੁੱਕ ਤੇ ਗੱਲ ਪਾਈ ਸੀ, ਨਾ ਕਾਹੂ ਸੇ ਦੋਸਤੀ, ਨਾ ਕਾਹੂ ਸੇ ਵੈਰ। ਮੇਰੇ ਨਾਲ ਮੇਰੇ ਇਸ ਵੇਲੇ ਵੀ ਆਲੇ ਦੁਆਲੇ ਤਕਰੀਬਨ ਅੱਜ ਜੇ ਮਿਲਣ ਵਾਲੇ ਲਾ ਲਾ ਤਾਂ 100 ਬੰਦਾ ਹੋਣਾ।
ਸੋ ਕਿਆ ਮੇਰੇ ਨਾਲ ਰਹਿਣ ਦੇ ਨਾਲ ਜਿਹੜਾ ਕੋਈ ਵੀ ਬੰਦਾ ਹੈ, ਉਹਦੇ 'ਚ ਮੈਂ ਉਹਦੇ ਖਿਲਾਫ ਖੁਦ ਕਾਰਵਾਈ ਕਰਾਉਣ ਦੇ ਵਿੱਚ ਹਮੇਸ਼ਾ ਆਪਣੇ ਨਾਲ ਨਹੀਂ ਰੱਖਦਾ। ਪਹਿਲੀ ਗੱਲ ਤਾਂ ਇਹ ਹੈ, ਅਗਰ ਇਦਾਂ ਦੀ ਕੋਈ ਕਾਰਵਾਈ ਹੈ ਤਾਂ ਡੈਫੀਨੇਟਲੀ ਉਹਦੇ ਖਿਲਾਫ ਕਾਰਵਾਈ ਕੀਤੀ ਜਾਏਗੀ, ਉਸ ਅਫਸਰ ਦੇ ਖਿਲਾਫ ਵੀ ਕੀਤੀ ਜਾਏਗੀ ਜਿਹਨੇ ਇਹਦੇ 'ਚ ਉਹਦੀ ਕੋਈ ਭੂਮਿਕਾ ਹੈ। ਮੈਂ ਬੜੇ ਸ਼ਰੇਆਮ ਗੱਲ ਕਰਦਾ, ਕਦੀ ਮੈਂ ਲੁੱਕ ਕੇ ਕੋਈ ਗੱਲ ਨਹੀਂ ਕਰਦਾ। ਇਹ ਮੇਰੀ ਸ਼ੁਰੂ ਤੋਂ ਪ੍ਰਮਾਤਮਾ ਦੀ ਮੇਰੇ ਤੇ ਬੜੀ ਕਿਰਪਾ ਰਹੀ ਹੈ, ਉਹਨੇ ਗਿਆਨ, ਵਿਵੇਕ, ਬੁੱਧੀ ਔਰ ਵਿਚਾਰ ਦਿੱਤਾ ਮੈਨੂੰ।
ਉਹ ਕਹਿ ਰਹੇ ਕਿ ਤੁਹਾਡੇ ਟੈਲੀਫੋਨ ਤੇ ਬਾਅਦ ਹੀ ਹੋਇਆ, ਉਹ ਸਪਸ਼ਟ ਪਰਸਨ।
ਅਗਰ ਕੋਈ ਬੰਦਾ ਇਹ ਪ੍ਰੂਫ ਕਰ ਦੇਵੇ ਵੀ ਉਹਦੇ 'ਚ ਮੇਰਾ ਟੈਲੀਫੋਨ ਗਿਆ, ਮੇਰਾ ਤਾਂ ਟੈਲੀਫੋਨ ਅੱਜ ਤੱਕ ਗਿਆ ਹੀ ਨਹੀਂ, ਮੇਰਾ ਸਿਰਫ ਇੱਕ ਟੈਲੀਫੋਨ ਆ। ਤੁਸੀਂ ਹਰਜਾਪ ਜੀ ਮੇਰੇ ਕੋਲ ਆਣਾ, ਮੇਰੇ ਕੋਲ ਆਣਾ, ਤੁਸੀਂ ਕਹਿਣਾ ਜੀ ਮੇਰਾ ਤਹਿਸੀਲ 'ਚ ਕੰਮ ਹੈ, ਠੀਕ ਹੈ ਨਾ ਜੀ? ਮੈਂ ਕਹਿ ਸਕਦਾ ਵੀ ਹਰਜਾਪ ਜੀ ਦਾ ਕੰਮ ਜਿਹੜਾ ਹੈ ਉਹ ਪ੍ਰਾਇਓਰਟੀ ਤੇ ਕਰਤਾ ਜਾਵੇ, ਲੇਕਿਨ ਉਸ ਤੋਂ ਬਾਅਦ ਉਸ ਆਫੀਸਰ ਦੀ ਭੂਮਿਕਾ, ਉਹਨੂੰ ਇਹ ਨਹੀਂ ਕਿਹਾ ਜਾਂਦਾ, ਉਹਨੂੰ ਕਹੇ ਇਹਨਾਂ ਦਾ ਜਿਹੜਾ ਜੈਨੂਅਨ ਕੰਮ ਹੈ ਉਹ ਕਰਨਾ ਹੈ, ਇਹ ਵੀ ਨਾਲ ਕਿਹਾ ਜਾਂਦਾ। ਤੋ ਅਗਰ ਇਹਨੂੰ ਅੱਗੋਂ ਪ੍ਰੂਫ ਕਰ ਦਊਗਾ ਤੇ ਮੈਂ ਉਹਦੀ ਜ਼ਿੰਮੇਵਾਰੀ ਵੀ ਲੈ ਲਵਾਂਗਾ। ਹੋਰ ਦੱਸੋ, ਬਿਲਕੁਲ ਗਲਤ ਗੱਲ ਕੀਤੀ ਜਾ ਰਹੀ ਹੈ। ਮੈਂ ਉਹਨਾਂ ਨੂੰ, ਹਾਂ, ਉਹ ਆ ਕੇ ਮੇਰੇ ਕੋਲ ਮੈਨੂੰ ਮਿਲ ਸਕਦੇ ਆ ਘਰ ਆ ਕੇ। ਮੇਰੇ ਨੌਲੇਜ 'ਚ ਅੱਜ ਤੱਕ ਕਿਉਂ ਲਿਆਂਦਾ ਕਿ ਅਗਰ ਪੁਰਾਣੀ ਗੱਲ ਹੈ ਤਾਂ ਮੈਂ ਉਸ ਦਿਨ, ਇੱਕ ਮਿੰਟ ਠਹਿਰ ਜਾਓ, ਮੈਂ ਤਹਿਸੀਲ 'ਚ ਕਿਉਂ ਬੈਠਾ ਜਾ ਕੇ? ਮੈਂ ਤਹਿਸੀਲ ਦੇ ਅਫਸਰਾਂ ਵਿੱਚ ਬੈਠਾ ਜਾ ਕੇ, ਮੀਡੀਆ ਨੂੰ ਉੱਥੇ ਕਾਲ ਕੀਤਾ ਮੈਂ। ਔਰ ਮੈਂ ਤੁਹਾਨੂੰ ਇਹ ਦੱਸਦਾ, ਮੈਂ as a minister, revenue minister, ਮੈਂ 25 ਤੋਂ ਜ਼ਿਆਦਾ ਤਹਿਸੀਲਾਂ 'ਚ ਬੈਠਾ। ਕਿਸੇ ਦੀ ਹਿੰਮਤ ਨਹੀਂ ਹੁੰਦੀ ਸੀ ਜੀ ਮੈਂ ਜਾ ਕੇ ਪਬਲਿਕ ਨੂੰ ਡੀਲ ਕਰਨ ਦੀ। ਮੇਰੀ ਅੱਜ ਵੀ ਮੈਂ, ਕਿਉਂਕਿ ਮੈਨੂੰ ਪਤਾ ਹੈ ਮੈਂ ਕਿੱਦਾਂ ਕੰਮ ਕਰਦਾ, ਮੈਨੂੰ ਉੱਤੇ ਵਿਸ਼ਵਾਸ ਹੈ ਆਪਣੇ ਆਪ ਦੇ ਉੱਤੇ। ਬਹੁਤ ਬਹੁਤ ਧੰਨਵਾਦ ਹੈ।
ਇਹ ਮਸਲਾ ਉਹਨਾਂ ਦੇ ਪੂਰਾ ਧਿਆਨ ਦੇ ਵਿੱਚ ਵਾ ਔਰ ਉਹਨਾਂ ਦੇ ਸੱਜੇ ਖੱਬੇ ਜਿਹੜੇ ਆ, ਉਹਨਾਂ ਦੇ ਹੀ ਕਹੇ ਕਾਰਨਾਮਾ ਵਾ, ਉਹਨਾਂ ਨੇ ਹੀ ਇਹ ਕਾਰਨਾਮਾ ਕੀਤਾ।